ਜਿਹੜੇ ਕਹਿੰਦੇ ਆ ਨਾ, ਇਹ ਸੰਸਾਰ ਦਾ ਨਿਯਮ ਹੈ, ਨਿਯਮ। ਜਿਹੜੇ ਕਹਿੰਦੇ ਆ ਨਾ ਕਿ ਮੇਰਾ ਨਾਮ ਬਣਨਾ ਚਾਹੀਦਾ, ਸੁਣਿਓ, ਜਿਹੜੇ ਕਹਿੰਦੇ ਨਾ ਮੇਰਾ ਨਾਮ ਬਣਨਾ ਚਾਹੀਦਾ, ਇਹ ਸ੍ਰਿਸ਼ਟੀ ਦਾ ਨਿਯਮ ਹੈ। ਇੱਕ ਇਹ ਮਹਾਨ ਬਣਨ ਦਾ ਸੌਖਾ ਰਸਤਾ ਹੈ, ਸੌਖਾ ਰਸਤਾ, ਨਾਮ ਕਮਾਉਣ ਦਾ ਸੌਖਾ ਰਸਤਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਕਿਹੜਾ ਸੌਖਾ ਰਸਤਾ? ਤੂੰ ਆਪਣੇ ਗੁਰੂ ਅੱਗੇ, ਆਪਣੇ ਮਹਾਂਪੁਰਖਾਂ ਅੱਗੇ, ਸ਼ਹੀਦ ਸਿੰਘਾਂ ਅੱਗੇ ਆ ਕੇ ਆਪਣੇ ਆਪ ਨੂੰ ਮਿਟਾ ਦੇ। ਹਾਂਜੀ, ਮਿਟਾ ਦੇ। ਮੈਂ ਕੁਝ ਨਹੀਂ, ਮੈਂ ਕੁਝ ਨਹੀਂ, ਮੈਂ ਕੁਝ ਨਹੀਂ। ਸੱਚੀ ਗੱਲ, ਜਿਹੜੇ ਮਹਾਂਪੁਰਖਾਂ ਦੇ ਅੱਗੇ ਆ ਕੇ, ਨਾਮ ਜਪਣ ਵਾਲਿਆਂ ਦੇ ਅੱਗੇ ਆ ਕੇ, ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੇ ਅੱਗੇ ਆ ਕੇ ਆਪਣੇ ਆਪ ਨੂੰ ਮਿਟਾ ਦਿੰਦੇ ਆ ਨਾ, ਸੰਸਾਰ ਵਿੱਚ ਪੂਜਾ ਵੀ ਉਹਨਾਂ ਦੀ ਹੀ ਹੁੰਦੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਹਰੇਕ ਦੇ ਦਿਲ ਦੇ ਉੱਤੇ।